40 ਦਿਨ ਇਹ ਜੋ ਦੁਨੀਆ ਸ਼ਹਿਰ ਮੇਲਾ ਡਾਕਟਰ ਦੁਗਾ ਕੁਰਪੀਚੀ ਲਿਖੀ ਕਿਤਾਬ ਦਿਨ 8ਵਾਂ ਸੂਰਜ ਵਾਲੇ ਪੇਟਕਾਰ ਕੇ ਖੜਾ ਜੇ ਕੋਈ ਆਪਣੇ ਪਰਛਾਵੇਂ ਨੂੰ ਝਾੜੂ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ ਤਾਂ ਲੋੜ ਉਸ ਨੂੰ ਸਮਝਾਉਂਦੀ ਨਹੀਂ ਸਿਰਫ ਉਸ ਧਾਮੋਂ ਸੂਰਜ ਵਾਲਾ ਮੋੜ ਹੁੰਦੀ ਹੁੰਦੀ ਹੈ ਸੂਰਜ ਭਾਰ ਚੋਪਨ ਤੇ ਸੀ ਤੋਪ ਬੇਚ ਚਮਕ ਰਹੀ ਚਿੱਟੀ ਰੇਤ ਅੱਖਾਂ ਧੁੰਦਿਆ ਰਹੀ ਸੀ ਰਸਤੇ ਵਿੱਚ ਅਕਸਰ ਹੀ ਲੋਕ ਰੋਕ ਕੇ ਬਕੇ ਨਾਲ ਆਪਣੇ ਦੁੱਖ ਸੋਗ ਸਾਂਝੇ ਕਰਦੇ ਤੇ ਆਸ਼ੀਰਵਾਦ ਲੈਂਦੇ ਅੱਜ ਵੀ ਬੁਰਕਾ ਪਾਈ ਕੁਝ ਔਰਤਾਂ ਤੇ ਅਧਕੜ ਉਮਰ ਦੇ ਆਦਮੀ ਰੁਕੇ ਕੀਰ ਨੂੰ ਚੋਕੇ ਸਲਾਮ ਕੀਤੀ ਤੇ ਆਸ਼ੀਰਵਾਦ ਲੈ ਕੇ ਅੱਗੇ ਚੱਲ ਗਏ ਕੀ ਸੰਤਾ ਦੀ ਬੇਲੇ ਵਾਟ ਵਡਾਂਗਾ ਨਿਨਾ ਕਰਕੇ ਨਹੀਂ ਸੀ ਹੋਇਆ ਤੁਸੀਂ ਉਹਨਾਂ ਨੂੰ ਬਹੁਤੋ ਫੁੱਲੋ ਤੇ ਖੁਸ਼ ਰਹੋ ਕਿਵੇਂ ਕਹਿ ਦਿੱਤਾ ਕੇਸਰ ਦੇ ਬੋਲਾਂ ਵਿੱਚ ਕੁੜਤਨ ਤੇ 체ਤੇ ਵਿੱਚ ਭੈਣ ਤਾਰੋ ਸੀ ਪੁੱਤਰ ਦੰਗੇ ਤੇ ਵਡ ਵਡਾਂਗਾ ਕਰਨ ਵਾਲੇ ਨਾ ਮੁਸਲਮਾਨ ਨਾ ਸਿੱਖ ਤੇ ਨਾ ਹਿੰਦੂ ਸਨ ਜਿਰਾਏ ਪੇਸ਼ਾ ਤੇ ਰਾਜਨੀਤਿਕ ਲੋਕ ਆਪਣੇ ਮਫਾਦ ਲਈ ਲੋਕਾਂ ਦੇ ਅੰਦਰ ਦੀ ਹਵਾਨੀਅਤ ਨੂੰ 扑ੜਕਾ ਦਿੰਦੇ ਹਨ ਇਹ ਮਸਲੇ ਧਰਮ ਜਾਂ ਜਾਤਾਂ ਦੇ ਨਹੀਂ ਹੁੰਦੇ ਫਕੀਰ ਦੀ ਆਵਾਜ਼ ਵਿੱਚ ਉਮਰ ਦਾ ਤਜਰਬਾ ਬੋਲ ਰਿਹਾ ਸੀ ਪਰ ਅਗਦੇ ਧੂਆਂ ਖੇ ਉਹ ਲੋ ਘਰ ਅੱਜ ਤੱਕ ਬੰਦ ਪਏ ਆ ਕੇਸਰ ਦੇ ਬੋਲਾਂ ਵਿੱਚ ਉਦਾਸੀ ਸੀ ਇਹ ਤਾਂ ਕਦੇ ਵੀ ਨਾ ਭੁੱਲਣ ਵਾਲੇ ਰੂਹਾਂ ਦੇ ਦਰਦ ਨੇ ਕਈ ਗੱਲਾਂ ਨੂੰ ਰੱਬ ਦਾ ਪਾਣਾ ਸਮਝ ਕੇ ਹੀ ਸਿਰ ਝੁਕਾ ਦੇਣਾ ਚਾਹੀਦਾ ਹੈ ਆਪਣੇ ਆਪ ਨੂੰ ਸ਼ਾਂਤ ਰੱਖਣਾ ਜਾਂ ਸੋਚ-ਸੋਚ ਕੇ ਦੁਖੀ ਹੁੰਦੇ ਰਹਿਣਾ ਸਾਡੇ ਆਪਣੇ ਹੱਥ ਹੈ ਫਕੀਰ ਨੇ ਬੜੇ ਸਹਿਜ ਨਾਲ ਕਿਹਾ ਉਹ ਕਿਵੇਂ ਕੇਸਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਦੁਨੀਆ ਦੇ ਬਹੁਤੇ ਦੁੱਖ ਬੰਦੇ ਦੀਆਂ ਬੇਲਗਾਮ ਸ਼ਮਾਂ ਕਰਕੇ ਨੇ ਫਕੀਰ ਨੇ ਸੋਚਦਿਆਂ ਇੰਜ ਕਿਹਾ ਜਿਵੇਂ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹੋਵੇ ਜੇ ਕੋਈ ਇੱਛਾ ਹੀ ਨਾ ਹੋਵੇ ਤਾਂ ਬੰਦਾ ਕੋਈ ਕੰਮ ਹੀ ਨਹੀਂ ਕਰੇਗਾ ਕੇਸਰ ਨੇ ਸਵਾ ਵਰਗਾ ਜਵਾਬ ਦਿੱਤਾ ਸ਼ਾਇਦ ਹੀ ਰਾਖੀ ਵੀ ਉਹੀ ਕਰ ਸਕਦਾ ਹੈ ਜੋ ਡੰਗ ਮਾਰਨਾ ਜਾਣਦਾ ਹੋਵੇ ਜ਼ਹਿਰ ਤੋਂ ਸਖਣੇ ਸੱਪ ਨੂੰ ਸਪੇਰੇ ਗਾਲ ਵਿੱਚ ਪਾਈ ਫਿਰਦੇ ਨੇ ਇੱਛਾ ਤੇ ਫਰਜ਼ ਵਿੱਚ ਬਸ ਇਹੋ ਫਰਕ ਹੈ ਬੰਦੇ ਨੂੰ ਆਪਣੇ ਫਰਜ਼ ਪਛਾਣਨ ਵੱਲ ਧਿਆਨ ਦੇਣਾ ਚਾਹੀਦਾ ਹੈ ਫਰਜ਼ ਆਪਣੇ ਪ੍ਰਤੀ ਆਪਣੇ ਪਰਿਵਾਰ ਸਮਾਜ ਅਤੇ ਮਨੁੱਖਤਾ ਪ੍ਰਤੀ ਜਿਸ ਨੂੰ ਆਪਣੇ ਫਰਜ਼ ਸਮਝ ਆ ਗਏ ਉਹ ਆਪਣੀਆਂ ਇਛਾਵਾਂ ਨੂੰ ਵੀ ਕਾਬੂ ਕਰਨਾ ਸਿੱਖ ਜਾਂਦਾ ਹੈ ਫਕੀਰ ਨੇ ਗੱਲ ਜਾਰੀ ਰੱਖੀ ਸਿਕੰਦਰ ਦੁਨੀਆਂ ਜਿੱਤਦਾ ਜਿੱਤਦਾ ਇੱਕ ਨਵੇਂ ਦੇਸ਼ ਦੀ ਸਰਹੱਦ ਦੇ ਵਗ ਰਹੀ ਇੱਕ ਵੱਡੇ ਦਰਿਆ ਨੂੰ ਪਾਰ ਕਰ ਰਿਹਾ ਸੀ ਦਰਿਆ ਦੇ ਦੂਸਰੇ ਕੰਢੇ ਇੱਕ ਸਾਧੂ ਆਪਣੇ ਕੁੱਲੀ ਪਾਈ ਬੈਠਾ ਸੀ। ਸਿਕੰਦਰ ਦੀ ਫੌਜ ਨੇ ਸਾਧੂ ਨੂੰ ਉੱਠਣ ਦਾ ਹੁਕਮ ਕੀਤਾ। ਸਾਧੂ ਆਪਣੀ ਰਜਾ ਵਿੱਚ ਸੀ ਤੇ ਉਸ ਨੇ ਉੱਠਣ ਦੇ ਹੁਕਮ ਨੂੰ ਅਣ ਸੁਣਿਆ ਕਰ ਦਿੱਤਾ। ਤੈਨੂੰ ਪਤਾ ਹੀ ਰਸ਼ਕਰ ਇੱਕ ਜੇਤੂ ਬਾਦਸ਼ਾਹ ਦਾ ਹੈ। ਸਿਕੰਦਰ ਬਾਦਸ਼ਾਹ ਦਾ ਜਿਸ ਨੇ ਦੁਨੀਆਂ ਜਿੱਤੀ ਹੈ। ਫੌਜ ਤੇ ਸਿਪਾਹੇ ਲਾarne ਕਿਹਾ। ਮੈਂ ਵੀ ਜੇਤੂ ਬਾਦਸ਼ਾਹ ਹਾਂ 사ધુ ਨੇ ਕਿਹਾ ਤੂੰ ਕੀ ਜਿੱਤਿਆ ਹੈ ਸਿਪਾਹੀ ਨੇ ਮੁਸਕਰਾ ਕੇ ਕਿਹਾ ਮੈਂ ਜਿੱਤਨ ਦੀ ਚਾਹਤ ਨੂੰ ਜਿੱਤ ਲਿਆ ਹੈ ਕਹਿ ਕੇ 사ધુ ਫੇਰ ਲੰਮਾ ਪਿਆ ਗਿਆ ਕਹਾਣੀ ਖਤਮ ਕਰਕੇ ਫਕੀਰ ਨੇ ਰੁਕ ਕੇ ਮਸ਼ਕ ਚੋਂ ਥੋੜਾ ਪਾਣੀ ਪੀਤਾ ਤੇ ਕੇਸਰ ਨੂੰ ਵੀ ਦਿੱਤਾ ਕੇਸਰ ਤੁਰਦਾ ਤੁਰਦਾ ਉਸ 사ધુ ਦੀ ਵੇ ਕੋफी ਦਾ ਕਾਰਨ ਸਮਝੰਦਾ ਜਤਨਕਰ ਰਿਹਾ ਸੀ ਜਿਸਨੋਂ ਬਾਸ਼ਾ ਦਾ ਵੀ ਕੋਈ ਡਰ ਨਹੀਂ ਸੀ ਕੇਸਰ ਫਕੀਰ ਤੇ ਪਿੱਛੇ ਪਿੱਛੇ ਤੁਰਦਿਆਂ ਆਲਾ ਦਵਾਲਾ ਵੇਖ ਰਿਹਾ ਸੀ ਇਹ ਰਾ ਇਹ ਲੋਕ ਪਹਿਰਾਵਾ ਤੇ ਬੋਲੀ ਕੇਸਰ ਨੂੰ ਬਹੁਤ ਅਲੱਗ ਲੱਗੀ ਜਿਵੇਂ ਉਹ ਕਿਸੇ ਹੋਰ ਦੇਸ਼ ਵਿੱਚ ਆ ਗਿਆ ਹੋਵੇ ਇਥੋਂ ਦੇ ਪਿੰਡ ਸਾਡੇ ਪਿੰਡਾਂ ਨਾਲੋਂ ਕਿੰਨੇ ਅਲੱਗ ਨੇ ਕਿਸਨ ਨੇ ਇੱਕ ਪਿੰਡ ਤੇ ਨੇੜਿਓਂ ਲੰਗਦਿਆਂ ਕਿਹਾ ਕਹਿੰਦੇ ਹਨ ਕਿ ਹਰ ਚੋਦਾ ਕੋਹਾਂ ਬਾਦ ਲੋਕਾਂ ਦੀ ਬੋਲੀ ਪਹਿਰਾਵਾ ਅਤੇ ਖਾਣਾ ਬਦਲ ਜਾਂਦਾ ਹੈ ਕਿਉਂਕਿ ਇਹ ਲੋਕ ਇੱਕ ਪਿੰਡ ਜਾਂ ਇੱਕ ਇਲਾਕੇ 'ਚ ਰਹਿ ਕੇ ਹੀ ਸਾਰੀ ਉਮਰ ਬਸਰ ਕਰ ਦਿੰਦੇ ਨੇ ਅਖੀਰ ਨੇ ਸਮਝਾਇਆ ਇਸ ਇਲਾਕੇ ਵਿੱਚ ਇਕਰਾ ਬਹੁਤ ਨੇ ਕਿਸੈ ਨੇ ਰਾਹ ਦੇ ਦੋਵੇਂ ਪਾਸੇ ਉੱਗੇ ਇਕਰਾ ਦੇ ਦਰਖਤ ਵੇਖ ਕੇ ਕਿਹਾ ਹਾਂ ਇਥੋਂ ਦੀ ਇੱਕ ਬੋਲੀ ਵੀ ਬੜੀ ਮਸ਼ਹੂਰ ਹੈ ਚੱਲ ਦੇਸ਼ ਮਾਲਵੇ ਚਲੀਏ ਜਿੱਥੇ ਇਕਰਾ ਨੂੰ ਆਂਬ ਲੱਗਦੇ ਫਕੀਰ ਨੇ ਕਿਕਰ ਦੇ ਪੀਲੇ ਫੁੱਲਾਂ ਵਾਲ ਵੇਖਦਿਆਂ ਕਿਹਾ ਆਂਬ ਤਾਂ ਸਾਡੇ ਵੱਲ ਵੀ ਬਹੁਤ ਨੇ ਕਹਿੰਦੇ ਆ ਕੇਸਰ ਦਾ ਮੂੰਹ ਮਿਠਾਸ ਨਾਲ ਭਰ ਗਿਆ ਕੇਸਰ ਨੂੰ ਆਪਣੇ ਪਿੰਡ ਤੇ ਸਾਰੇ ਅੰਬਾਂ ਦੇ ਦਰਖਤਾਂ ਦਾ ਪਤਾ ਸੀ ਕਿ ਕਿਹੜਾ ਮਿੱਠਾ ਹੈ ਤੇ ਕਿਹੜਾ ਖੱਟਾ ਹਵਾ ਅੱਜ ਤੇਜ਼ ਚੱਲ ਰਹੀ ਸੀ ਰਿਬਿਆਂ ਦੀ ਖਰ-ਖਰ ਕਾਫੀ ਉੱਠ ਰਹੀ ਸੀ ਇੱਕ ਖੂਬੇਕੇ ਦੋਵੇਂ ਰੁਕ ਗਏ ਖੂਹ ਦੇ ਨਾਲ ਵਾਲੀ ਥਾਂ ਤੇ ਸੌਣ ਦਾ ਖਿਆਲ ਕਰਕੇ ਦੋਵਾਂ ਨੇ ਸਮਾਨ ਲਾਇਆ ਤੇ ਖੂਹ ਵਿੱਚੋਂ ਪਾਣੀ ਕੱਢ ਕੇ ਨਹਾਉਣ ਲੱਗ ਪਏ। ਨਹਾ ਕੇ ਲੰਮੇ ਪਿਆ ਕੇ ਸਰ ਵਕੀਰ ਬਲਉ ਦਿਨੇ ਸੁਣਾਈ ਉਸ ਸਾਧੂ ਦੀ ਕਹਾਣੀ ਯਾਦ ਕਰਨ ਲੱਗਿਆ ਜਿਸ ਨੇ ਜਿੱਤਨ ਦੀ ਲਾਲਸਾ ਨੂੰ ਜਿੱਤ ਲਿਆ ਸੀ। ਕੇਸਰ ਨੇ ਸੋਚਿਆ ਮੈਨੂੰ ਤਾਂ ਹਰ ਪਾਸੇ ਹਾਰ ਹੀ ਹਾਰ દેਖਦੀ ਆ। ਕੇਸਰ ਦੀ ਮਨੋਦਸ਼ਾ ਨੂੰ ਵਕੀਰ ਨੇ ਜਿਵੇਂ ਉਸ ਦੇ ਚਿਹਰੇ ਤੋਂ ਪਾੜ ਲੈ ਆਸੀ ਉਸ ਨੇ ਕਿ ਸਰਵਲ ਵੇਖ ਤੇ ਅਗੇ ਹਾ ਕਦੇ ਕੀੜੀ ਨ ਤੁਰਦਿਆਂ ਵੇਖਿਆ ਕਿਵੇਂ ਹਰ ਰੁਕਾਵਟ ਦੇ ਉੱਪਰੋਂ ਜਾਂ ਪਾਸੇ ਹੋ ਕੇ ਅੱਗੇ ਲੰਘ ਜਾਂਦੀ ਹੈ ਪਰ ਕਦੇ ਰੁਕਦੀ ਨਹੀਂ ਇਸੇ ਤਰ੍ਹਾਂ ਪਾਣੀ ਵੀ ਪਥਰਾਂ ਦੇ ਉੱਪਰ ਦੇ ਲੰਘ ਜਾਂਦਾ ਹੈ ਪਰ ਕਦੇ ਰੁਕਦਾ ਨਹੀਂ ਬਸ ਇਹੋ ਹੈ ਜ਼ਿੰਦਗੀ ਜਿਉਣ ਦਾ ਵੱਲ ਜਦੋਂ ਵੀ ਮੁਸ਼ਕਲ ਆਵੇ ਧਿਆਨ ਮੁਸ਼ਕਿਲ ਤੇ ਨਹੀਂ ਦੇਣਾ ਮੁਸ਼ਕਿਲ ਦਾ ਹੱਲ ਲੱਭਣ ਵਿੱਚ ਤਵੱਜੋ ਦੇਣੀ ਹੈ ਹੌਲੀ ਹੌਲੀ ਟੇਕ ਚਾਰ ਨਾ ਬਣ ਕੇ ਪਾਣੀ ਵਾਂਗੂ ਵਗ ਦਰਿਆ ਬਣ ਕੇ ਸਮੇਂ ਦੀਆਂ ਠੋਕਰਾਂ ਤੋਂ ਬਚ ਬਚ ਕੇ ਪੱਥਰਾਂ થી ਲੰਘ ਤੂੰ ਹਵਾ ਬਣ ਕੇ ਫਕੀਰ ਦੀਆਂ ਗੱਲਾਂ ਨੇ ਕਿਸਰ ਨੂੰ ਉਲਾਸ ਨਾਲ ਪਾਰ ਦਿੱਤਾ ਸ਼ਾਮ ਢਲ ਚੁੱਕੀ ਸੀ ਜੀਵ ਜੰਤੂਆਂ ਦੀਆਂ ਆਵਾਜ਼ਾਂ ਮਾਹੌਲ ਨੂੰ ਸੰਗੀਤਮਈ ਬਣਾ ਰਹੀਆਂ ਸਨ ਫਕੀਰ ਧੂਣੀ ਕੋਲ ਅੰਤਰ ਧਿਆਨ ਹੋਇਆ ਬੈਠਾ ਸੀ ਛੁਪਦੇ ਸੂਰਜ ਦੀ ਲਾਲੀ ਵੇਖਦਿਆਂ ਕੇਸਰ ਨੂੰ ਜੀਤੀ ਦੀ ਯਾਦ ਆ ਰਹੀ ਸੀ ਉਸ ਨੂੰ ਲੱਗਿਆ ਜਿਵੇਂ ਫਕੀਰ ਦੇ ਧੂਨੇ ਦੀ ਅੱਗ ਉਸ ਦੇ ਅੰਦਰ ਵੱਲ ਰਹੀ ਹੋਵੇ ਤੇ ਇਸ ਬਲ ਦੀ ਅੱਗ ਨੇ ਉਸ ਦਾ ਅੰਦਰ ਠਾਰ ਦਿੱਤਾ ਹੋਵੇ ਧੰਨਵਾਦ